Healthy Kitchen 'ਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਕੁਛ ਦਿਨ ਮੈਂ ਠੀਕ ਨਹੀਂ ਸੀ, ਇਸ ਵਾਸਤੇ ਮੈਂ ਵੀਡੀਓ ਨਹੀਂ ਪਾਈ, ਮੇਰੀ ਤਬੀਅਤ ਠੀਕ ਨਹੀਂ ਸੀ। ਅੱਜ ਮੈਂ ਬਣਾ ਰਹੀ ਹਾਂ ਮਿਕਸ ਵੈਜੀਟੇਬਲ ਆਲੂ ਮਟਰ ਗਾਜਰਾਂ ਦੀ, ਔਰ ਬਿਲਕੁਲ ਨਵੇਂ ਸਟਾਈਲ ਦੇ ਨਾਲ, ਜਿਹੜੀ ਕਿ ਤੁਸੀਂ ਕਦੀ ਵੀ ਅੱਗੇ ਨਹੀਂ ਬਣਾਈ ਹੋਏਗੀ। ਅੱਜ ਅਸੀਂ ਇਸ ਨੂੰ ਨਵੇਂ ਸਟਾਈਲ ਨਾਲ ਬਣਾਉਂਦੇ ਹਾਂ ਤੇ ਬਹੁਤ ਹੈਲਦੀ ਵੇ ਨਾਲ ਬਣਾਵਾਂਗੇ। ਤੇਲ ਦੇਖੋ ਕੜਾਹੀ ਵਿੱਚ ਗਰਮ ਹੋ ਗਿਆ ਤੇ ਸਭ ਤੋਂ ਪਹਿਲੇ ਮੈਂ ਪਾਵਾਂਗੀ ਲਸਣ ਸਾਬਤ। ਪੰਦਰਾਂ ਸੋਲਾਂ ਤੁਰੀਆਂ ਨੇ ਜਿਹੜੀਆਂ ਕਿ ਮੈਂ ਇਹਨੂੰ ਚੰਗੀ ਤਰ੍ਹਾਂ ਪਹਿਲੇ ਫਰਾਈ ਕਰਾਂਗੀ। ਅਸੀਂ ਅੱਜ ਬਿਲਕੁਲ ਅਲੱਗ ਤਰੀਕੇ ਨਾਲ ਬਣਾਉਣਾ ਹੈ, ਕਿਉਂਕਿ ਥੋੜ੍ਹਾ ਜਿਹਾ ਸਟਾਈਲ ਚੇਂਜ ਕਰਾਂਗੇ ਤੇ ਬੱਚੇ ਵੀ ਖੁਸ਼ ਹੋ ਕੇ ਸਬਜ਼ੀਆਂ ਖਾਣਗੇ ਤੇ ਸਾਡੀਆਂ ਹੈਲਦੀ ਸਬਜ਼ੀਆਂ ਵੀ ਬਣਨਗੀਆਂ। ਤੇ ਅਸੀਂ ਅੱਜ ਬਿਲਕੁਲ ਅਲੱਗ ਕਿਸਮ ਦੇ ਨਾਲ ਬਣਾ ਰਹੇ ਹਾਂ। ਤੁਸੀਂ ਇਹ ਪਹਿਲੀ ਵਾਰੀ ਮੈਂ ਦੇਖੋ ਰੈਸਪੀ ਬਣਾ ਰਹੀ ਹਾਂ ਔਰ ਪਹਿਲੀ ਵਾਰੀ ਤੁਹਾਨੂੰ ਦਿਖਾ ਰਹੀ ਹਾਂ, ਤੇ ਤੁਹਾਨੂੰ ਵੀ ਬਹੁਤ ਜ਼ਿਆਦਾ ਟੇਸਟੀ ਲੱਗੇਗੀ। ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ ਔਰ ਐਸੇ ਤਰੀਕੇ ਨਾਲ ਹੀ ਬਣਾਉਣਾ ਤੇ ਦੇਖਣਾ ਤੁਸੀਂ ਕਿੰਨੀ ਵਧੀਆ ਬਣਦੀ ਹੈ। ਠੀਕ ਹੈ ਜੀ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਪਹਿਲੇ ਲਾਲ ਕਰਾਂਗੇ। ਲਾਲ ਹੋਣ ਤੋਂ ਬਾਅਦ ਅਸੀਂ ਪਿਆਜ਼ ਨੂੰ ਵੀ ਲਾਲ ਕਰਾਂਗੇ। ਜਦੋਂ ਅਸੀਂ ਆਲੂ ਮਟਰ ਦੀ ਸਬਜ਼ੀ ਖਾਵਾਂਗੇ ਤੇ ਲਸਣ ਦੀਆਂ ਜਦੋਂ ਭੁੱਜੀਆਂ ਭੁੱਜੀਆਂ ਤੁਰਾਂ ਮੂੰਹ ਵਿੱਚ ਬਾਈਟ ਦੇ ਵਿੱਚ ਆਉਣਗੀਆਂ ਤੇ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਸਬਜ਼ੀ, ਤੇ ਤੁਸੀਂ ਦੇਖਣਾ ਕਿ ਕਮਾਲ ਦੀ ਚੀਜ਼ ਬਣ ਜਾਂਦੀ ਹੈ। ਚੰਗੀ ਤਰ੍ਹਾਂ ਅਸੀਂ ਇਹਨੂੰ ਲਾਲ ਕਰਨਾ, ਜੇ ਕੱਚਾ ਹੈਗਾ ਸਾਡਾ, ਜੇ ਚੰਗੀ ਤਰ੍ਹਾਂ ਲਾਲ ਨਹੀਂ ਹੋਇਆ। ਜਦੋਂ ਪੂਰੀ ਤਰ੍ਹਾਂ ਲਾਲ ਹੋ ਜਾਏਗਾ ਤੇ ਦੇਖਣਾ ਤੁਸੀਂ, ਅਸੀਂ ਜਦੋਂ ਇਹਨੂੰ ਸਾਬਤ ਪਾਉਣਾ ਸਬਜ਼ੀ ਵਿੱਚ ਤੇ ਇਹਦਾ ਟੇਸਟ ਅਲੱਗ ਹੀ ਆਏਗਾ। ਠੀਕ ਹੈ ਜੀ। ਹਾਂਜੀ, ਦੇਖੋ ਲਸਣ ਪੂਰੀ ਤਰ੍ਹਾਂ ਭੁੱਜ ਚੁੱਕਾ, ਲਾਲ ਹੋ ਗਿਆ। ਹੁਣ ਅਸੀਂ ਇਹਨਾਂ ਨੂੰ ਤੁਰੀਆਂ ਨੂੰ ਕੱਢ ਲਵਾਂਗੇ। ਇੱਕ ਸਟੀਲ ਦੀ ਪਲੇਟ ਵਿੱਚ ਕੱਢਣਾ ਤੁਸੀਂ, ਦੂਸਰੀ ਪਲੇਟ 'ਚ ਨਾ ਪਾਣਾ ਨੋਰਮਲ 'ਚ, ਕਿਉਂਕਿ ਗਰਮ ਹੈਗਾ ਤੇ ਫਿਰ ਇਹ ਖਰਾਬ ਹੋ ਜਾਏਗਾ। ਤੇ ਤੁਸੀਂ ਇਹਨੂੰ ਸਟੀਲ ਦੀ ਪਲੇਟ ਵਿੱਚ ਕੱਢ ਲਓ ਤੁਰੀਆਂ ਨੂੰ ਸਾਰੀਆਂ ਨੂੰ। ਤੇ ਹੁਣ ਅਸੀਂ ਇਸ ਤੋਂ ਬਾਅਦ ਪਾਵਾਂਗੇ ਪਿਆਜ਼, ਤੇ ਹੁਣ ਅਸੀਂ ਕਰਾਂਗੇ ਪਿਆਜ਼ਾਂ ਨੂੰ ਵੀ ਲਾਲ। ਇਸੇ ਤਰ੍ਹਾਂ ਹੀ ਅਸੀਂ ਪਿਆਜ਼ ਵੀ ਲਾਲ ਕਰਨੇ ਨੇ। ਅਜੇ ਅਸੀਂ ਤੜਕਾ ਨਹੀਂ ਲਗਾ ਰਹੇ, ਅਸੀਂ ਅਲੱਗ ਕਿਸਮ ਨਾਲ ਬਣਾ ਰਹੇ ਹਾਂ ਔਰ ਹੈਲਦੀ ਵੇ ਨਾਲ ਬਣਾ ਰਹੇ ਹਾਂ ਬਿਲਕੁਲ। ਔਰ ਦੇਖਣਾ ਤੁਸੀਂ ਟੇਸਟੀ ਕਿੰਨੀ ਬਣਦੀ ਹੈ ਸਬਜ਼ੀ, ਕਮਾਲ ਦੀ ਸਬਜ਼ੀ ਬਣੇਗੀ। ਇੱਕ ਵਾਰੀ ਤੁਸੀਂ ਇਸ ਤਰ੍ਹਾਂ ਜ਼ਰੂਰ ਬਣਾ ਕੇ ਦੇਖਣਾ। ਹੁਣ ਅਸੀਂ ਜਦ ਤੱਕ ਇਹ ਲਾਲ ਨਹੀਂ ਹੁੰਦੇ, ਅਸੀਂ ਇਹਨਾਂ ਨੂੰ ਭੁੱਜਦੇ ਰਵਾਂਗੇ। ਠੀਕ ਹੈ ਜੀ। ਹਾਂਜੀ, ਸਾਡੇ ਪਿਆਜ਼ ਵੀ ਲਾਲ ਹੋ ਰਹੇ ਨੇ। ਬਿਲਕੁਲ ਅਲੱਗ ਕਿਸਮ ਨਾਲ ਅੱਜ ਅਸੀਂ ਬਣਾਵਾਂਗੇ। ਅਸੀਂ ਕੋਈ ਤੜਕਾ ਤੁੜਕਾ ਨਹੀਂ ਲਗਾਉਣਾ, ਅਸੀਂ ਅੱਜ ਹੈਲਦੀ ਫੂਡ ਬਣਾ ਰਹੇ ਹਾਂ ਬਿਲਕੁਲ। ਇਹ ਦੇਖੋ ਜੀ, ਲਾਲ ਹੋ ਰਹੇ ਨੇ ਪਿਆਜ਼। ਬਸ ਅਸੀਂ ਇੱਕ ਮਿੰਟ ਤੱਕ ਕੱਢ ਲੈਣਾ ਇਹਨਾਂ ਨੂੰ, ਜ਼ਿਆਦਾ ਨਹੀਂ, ਅਸੀਂ ਇਹਨੂੰ ਕਾਲਾ ਨਹੀਂ ਕਰਨਾ, ਅਸੀਂ ਇਹਨੂੰ ਸਿਰਫ ਭੁੰਨਣਾ ਵਾ। ਠੀਕ ਹੈ ਜੀ।
ਅੱਛੀ ਤਰ੍ਹਾਂ ਲਾਲ ਹੋ ਜਾਣਗੇ ਤੇ ਨਾਲ ਹੀ ਤੁਸੀਂ ਉਸੇ ਵੇਲੇ ਸਿਮ ਤੇ ਕਰਕੇ ਇਹਨੂੰ ਕੱਢ ਲੈਣਾ। ਫਿਰ ਅਸੀਂ ਸਬਜ਼ੀ ਬਣਾਉਣੀ ਸ਼ੁਰੂ ਕਰਾਂਗੇ। ਬਿਲਕੁਲ ਨਈ ਰੈਸਪੀ ਹੈ ਮੇਰੀ ਤੇ ਤੁਸੀਂ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਇਹਦੇ ਨਾਲ, ਠੀਕ ਹੈ ਜੀ। ਇਹਨੂੰ ਚੰਗੀ ਤਰ੍ਹਾਂ ਭੁੰਨ ਲਵੋ, ਲਾਲ ਹੋ ਜਾਣਗੇ ਫਿਰ ਉਤਾਰਨਾ, ਕਿਉਂਕਿ ਅਸੀਂ ਇਹਨੂੰ ਦੁਬਾਰਾ ਨਹੀਂ ਨਾ ਭੁੰਨਣਾ, ਫਿਰ ਸਬਜ਼ੀ ਦੇ ਵਿੱਚ ਹੀ ਪਾਣੇ ਨੇ ਇਹਨੂੰ ਮਟੀਰੀਅਲ ਨੂੰ। ਇਸ ਵਾਸਤੇ ਜਿਹੜਾ ਭੁੰਨਣਾ ਅਸੀਂ ਹੁਣੇ ਭੁੰਨ ਲੈਣਾ। ਚਲੋ ਜੀ, ਹੁਣ ਲਾਲ ਹੋ ਗਿਆ, ਅਸੀਂ ਹੁਣ ਇਹਨੂੰ ਨਿਕਾਲਣ ਲੱਗੇ ਹਾਂ। ਲਸਣ ਦੇ ਨਾਲ ਹੀ ਅਸੀਂ ਇਹਨੂੰ ਨਿਕਾਲ ਲਵਾਂਗੇ। ਇੱਕ ਸਾਈਡ ਤੇ ਕਰ ਦਿਓ ਤਾਂ ਕਿ ਜਿਹੜਾ ਤੇਲ ਹੈ ਉਹ ਨਿਕਲ ਜਾਵੇ ਚੰਗੀ ਤਰ੍ਹਾਂ ਤੇ ਅਸੀਂ ਅੱਗੋਂ ਰੈਸਪੀ ਸਟਾਰਟ ਕਰੀਏ। ਹਾਂਜੀ, ਬਚੇ ਹੋਏ ਤੇਲ ਦੇ ਵਿੱਚ ਹੀ ਅਸੀਂ ਸੌਂਫ ਤੇ ਜੀਰਾ ਦੋਨੋਂ ਮਿਕਸ ਕਰਕੇ ਪਾ ਦੇਵਾਂਗੇ। ਅੱਧਾ ਅੱਧਾ ਚਮਚ ਅਸੀਂ ਲਿਆ, ਜ਼ਿਆਦਾ ਨਹੀਂ ਲੈਣਾ। ਤੇ ਨਾਲ ਹੀ ਅਸੀਂ ਜਿਹੜੀਆਂ ਸਬਜ਼ੀਆਂ ਸਾਡੀਆਂ ਕੱਟੀਆਂ ਹੋਈਆਂ ਨੇ, ਅਸੀਂ ਉਹ ਪਾ ਦੇਵਾਂਗੇ, ਠੀਕ ਹੈ ਜੀ। ਆਲੂ, ਮਟਰ, ਗਾਜਰਾਂ ਅਸੀਂ ਸਬਜ਼ੀ ਦੇ ਵਿੱਚ ਸੁੱਟ ਦਿੱਤੀਆਂ ਨੇ ਜੀਰੇ ਦੇ ਵਿੱਚ ਹੀ, ਤੇ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਇਹਨੂੰ ਹਲਕੇ ਹਲਕੇ ਸੇਕ ਤੇ ਭੁੱਜਣ ਦੇਵਾਂਗੇ। ਬਹੁਤ ਹੀ ਵਧੀਆ ਟੇਸਟੀ ਹੈਲਦੀ ਸਬਜ਼ੀ ਬਣਦੀ ਹੈ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਦੇਖਣਾ। ਜੇ ਨਹੀਂ ਚੰਗੀ ਲੱਗੇਗੀ ਫਿਰ ਨਾ ਬਣਾਉਣਾ, ਪਰ ਇੱਕ ਵਾਰੀ ਜ਼ਰੂਰ ਮੇਰੀ ਰੈਸਪੀ ਨੂੰ ਟਰਾਈ ਕਰਨਾ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਘੱਟ ਤੋਂ ਘੱਟ ਪੰਜ ਸੱਤ ਮਿੰਟ ਵਾਸਤੇ ਇਹਨੂੰ ਭੁੰਨਾਂਗੇ। ਅਜੇ ਅਸੀਂ ਇਹਨੂੰ ਕੁਛ ਵੀ ਨਹੀਂ ਕਰਨਾ, ਨਾ ਅਸੀਂ ਨਮਕ ਮਿਰਚ ਮਸਾਲੇ ਪਾਉਣੇ ਨੇ, ਇਹਨੂੰ ਸਿਰਫ ਅਸੀਂ ਸਿੰਪਲ ਭੁੰਨਣਾ ਤੇ ਬਸ ਭੁੰਨਣਾ ਵਾ, ਠੀਕ ਹੈ ਜੀ। ਔਰ ਉੱਪਰ ਢੱਕਣ ਨਹੀਂ ਦੇਣਾ, ਇਸ ਤਰ੍ਹਾਂ ਸਿੰਪਲ ਭੁੰਨਣਾ ਇਹਨੂੰ ਸਬਜ਼ੀ ਨੂੰ, ਠੀਕ ਹੈ ਜੀ। ਹਾਂਜੀ, ਹੁਣ ਅਸੀਂ ਟਮਾਟਰ ਤੇ ਜਿਹੜਾ ਅਸੀਂ ਮਿਰਚਾਂ ਨੂੰ ਬਰੀਕ ਬਰੀਕ ਕੱਟਿਆ ਹੋਇਆ ਸੀ, ਟਮਾਟਰ ਦੀ ਪਿਊਰੀ ਤੇ ਮਿਰਚਾਂ ਬਰੀਕ ਕੱਟੀਆਂ ਹੋਈਆਂ ਵਿੱਚ ਪਾ ਦੇਵਾਂਗੇ ਤੇ ਇਹਨੂੰ ਵੀ ਨਾਲ ਹੀ ਅਸੀਂ ਭੁੰਨਾਂਗੇ। ਸਬਜ਼ੀ ਜਿੰਨੀ ਭੁੱਜੀ ਜਾਏਗੀ ਨਾ, ਉਨੀ ਜ਼ਿਆਦਾ ਟੇਸਟੀ ਬਣੇਗੀ। ਹੁਣ ਅਸੀਂ ਇੱਥੇ ਪਾਵਾਂਗੇ ਨਮਕ, ਮਿਰਚ, ਮਸਾਲਾ। ਅਸੀਂ ਪੰਜ ਮਿੰਟ ਘੱਟ ਤੋਂ ਘੱਟ ਇਹਨੂੰ ਭੁੰਨ ਲਿਆ ਤੇ ਸੇਕ ਜਿਹੜਾ ਸਿਮ ਤੇ ਰਹਿਣ ਦੇਣਾ, ਜ਼ਿਆਦਾ ਤੇਜ਼ ਨਹੀਂ ਕਰਨਾ। ਸਭ ਤੋਂ ਪਹਿਲੇ ਅਸੀਂ ਪਾਵਾਂਗੇ ਨਮਕ। ਨਮਕ ਲੋੜ ਦੇ ਮੁਤਾਬਿਕ ਪਾਉਣਾ ਤੁਸੀਂ, ਜਿੰਨੀ ਤੁਹਾਨੂੰ ਜ਼ਰੂਰਤ ਹੈ। ਮੈਂ ਡੇਢ ਚਮਚ ਛੋਟਾ ਪਾ ਰਹੀ ਹਾਂ। ਉਸ ਤੋਂ ਬਾਅਦ ਆ ਜਾਏਗੀ ਦੇਗੀ ਮਿਰਚ, ਸੁੱਕਾ ਧਨੀਆ ਇੱਕ ਚਮਚ ਔਰ ਗਰਮ ਮਸਾਲਾ। ਨਾਲ ਹੀ ਅਸੀਂ ਪਾ ਦਾਂਗੇ ਹਲਦੀ ਪਾਊਡਰ ਇੱਕ ਚਮਚ, ਠੀਕ ਹੈ ਜੀ। ਹੁਣ ਅਸੀਂ ਇਹਨੂੰ ਸਭ ਨੂੰ ਮਿਕਸ ਕਰ ਲਵਾਂਗੇ। ਸਾਰੀਆਂ ਚੀਜ਼ਾਂ ਨੂੰ ਅਸੀਂ ਮਿਕਸ ਕਰਕੇ ਦੋ ਮਿੰਟ ਭੁੰਨਾਂਗੇ। ਸਬਜ਼ੀ ਦਾ ਕਲਰ ਦੇਖੋ ਕਿੰਨਾ ਵਧੀਆ ਹੋ ਗਿਆ। ਬਿਨਾਂ ਤੜਕੇ ਤੋਂ ਦੇਖੋ ਸਬਜ਼ੀ ਅਸੀਂ ਬਣਾ ਰਹੇ ਹਾਂ, ਕੋਈ ਤੜਕਾ ਨਹੀਂ ਅਜੇ ਅਸੀਂ ਲਗਾਇਆ।
ਹੁਣ ਅਸੀਂ ਘੱਟ ਤੋਂ ਘੱਟ ਪੰਜ ਮਿੰਟ ਇਹਨੂੰ ਸਿਮ ਤੇ ਢੱਕ ਦੇਵਾਂਗੇ ਤੇ ਉਸ ਤੋਂ ਬਾਅਦ ਅਗਲਾ ਪ੍ਰੋਸੈਸ ਸ਼ੁਰੂ ਕਰਾਂਗੇ। ਹੁਣ ਅਸੀਂ ਇਹਦੇ ਤੇ ਢੱਕਣ ਦੇ ਦਾਂਗੇ ਤੇ ਇਹਨੂੰ ਬਿਲਕੁਲ ਸਿਮ ਤੇ ਰੱਖ ਦੇਣਾ। ਉਸ ਤੋਂ ਬਾਅਦ ਮੈਂ ਅੱਗੋਂ ਦੱਸਦੀ ਹਾਂ ਕਿ ਕੀ ਕਰਨਾ ਹੈ, ਠੀਕ ਹੈ ਜੀ। ਸਿਮ ਤੇ ਮੈਂ ਗੈਸ ਕਰ ਦਿੱਤੀ ਹੈ ਔਰ ਉੱਪਰ ਢੱਕਣ ਦੇ ਕੇ ਇਹਨੂੰ ਬੰਦ ਕਰ ਦਿੱਤਾ। ਹਾਂਜੀ, ਸਬਜ਼ੀ ਨੂੰ ਘੱਟ ਤੋਂ ਘੱਟ ਪੰਜ ਸੱਤ ਮਿੰਟ ਹੋ ਗਏ ਨੇ ਉੱਪਰ ਰੱਖਿਆ ਨੂੰ। ਇਹ ਦੇਖੋ, ਥੋੜ੍ਹੀ ਥੋੜ੍ਹੀ ਗਲ ਵੀ ਗਈ ਹੈ, ਆਲੂ ਵਿੱਚ ਗਲ ਗਏ ਨੇ। ਤੇ ਹੁਣ ਅਸੀਂ ਕੀ ਕਰਾਂਗੇ, ਜਿਹੜਾ ਅਸੀਂ ਪਿਆਜ਼ ਤੇ ਲਸਣ ਤਿਆਰ ਕੀਤਾ ਹੋਇਆ ਸੀ, ਅਸੀਂ ਉਹਨੂੰ ਇਸ ਤਰ੍ਹਾਂ ਲੈ ਕੇ ਇਹਨੂੰ ਸਾਈਡਾਂ ਤੇ ਖਿਲਾਰ ਦੇਵਾਂਗੇ ਉੱਪਰ ਸਾਰਾ, ਠੀਕ ਹੈ ਜੀ। ਸਪਰੈਡ ਕਰ ਦੇਵਾਂਗੇ ਔਰ ਦੇਖਣਾ ਇਹਦਾ ਟੇਸਟ ਕਿੰਨਾ ਵਧੀਆ ਆਉਂਦਾ ਸਬਜ਼ੀ ਦੇ ਵਿੱਚ। ਬਹੁਤ ਹੀ ਜ਼ਿਆਦਾ ਟੇਸਟੀ ਤੇ ਹੈਲਦੀ ਸਬਜ਼ੀ ਬਣੇਗੀ ਔਰ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਮੇਰੀ ਰੈਸਪੀ ਨੂੰ। ਇਹ ਲਸਣ ਜਦੋਂ ਤੇ ਪਿਆਜ਼, ਇਹ ਤੁਹਾਡਾ ਟੇਸਟ ਇਹਦੇ ਵਿੱਚ ਜਾਏਗਾ ਮਿਕਸ ਸਬਜ਼ੀ ਵਿੱਚ ਤੇ ਇੰਨਾ ਵਧੀਆ ਲੱਗੇਗਾ ਨਾ, ਤੇ ਦੇਖਣਾ ਬਹੁਤ ਹੀ ਕਮਾਲ ਹੀ ਕਰ ਦੇਣਾ ਇਹਨੇ। ਹੁਣ ਅਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਤੇ ਜਿਹੜੀ ਥੋੜ੍ਹੀ ਬਹੁਤੀ ਸਬਜ਼ੀ ਦੀ ਕਸਰ ਰਹਿ ਗਈ ਹੈ, ਅਸੀਂ ਇਹਨੂੰ ਫਿਰ ਅਸੀਂ ਢੱਕ ਕੇ ਇਹਨੂੰ ਭੁੰਨਾਂਗੇ ਥੋੜ੍ਹੀ ਦੇਰ, ਠੀਕ ਹੈ ਜੀ। ਇਹ ਭੁੱਜਿਆ ਹੋਇਆ ਲਸਣ ਪਿਆਜ਼ ਇਹਨੂੰ ਬਹੁਤ ਜ਼ਿਆਦਾ ਟੇਸਟੀ ਬਣਾ ਦੇਗਾ। ਅਸੀਂ ਹੁਣ ਪੰਜ ਮਿੰਟ ਵਾਸਤੇ ਇਹਨੂੰ ਫਿਰ ਢੱਕ ਦੇਵਾਂਗੇ। ਸਬਜ਼ੀ ਵੈਸੇ ਗਲੀ ਹੋਈ ਹੈ, ਪਰ ਪੰਜ ਕੁ ਮਿੰਟ ਹੋਰ ਲੱਗਣਗੇ ਇਹਨੂੰ ਅੱਛੀ ਤਰ੍ਹਾਂ ਗਲਣ ਵਿੱਚ। ਆਲੂ ਥੋੜ੍ਹੀ ਜਿਹੀ ਕਸਰ ਹੈਗੀ ਜਰਾ ਜਿਹਾ, ਕਿਉਂਕਿ ਮਟਰ ਜਿਹੜੇ ਨੇ ਫਰੋਜ਼ਨ ਹੀ ਨੇ ਤੇ ਗਾਜਰਾਂ ਤੇ ਗਲ ਹੀ ਜਾਂਦੀਆਂ ਨੇ। ਤੇ ਅਸੀਂ ਇਹਨੂੰ ਪੰਜ ਕੁ ਮਿੰਟ ਹੋਰ ਵੇਟ ਕਰਾਂਗੇ, ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਸਬਜ਼ੀ ਕਿਸ ਤਰ੍ਹਾਂ ਦੀ ਬਣੀ ਹੈ, ਠੀਕ ਹੈ ਜੀ। ਹਾਂਜੀ, ਪੂਰੇ ਪੰਜ ਛੇ ਮਿੰਟ ਹੋ ਗਏ ਨੇ। ਹੁਣ ਅਸੀਂ ਸਬਜ਼ੀ ਨੂੰ ਚੈੱਕ ਕਰਾਂਗੇ। ਸਬਜ਼ੀ ਦੇਖੋ, ਬਹੁਤ ਹੀ ਵਧੀਆ ਬਣ ਗਈ ਹੈ ਸਾਡੀ ਸਬਜ਼ੀ। ਬਿਲਕੁਲ ਪਾਣੀ ਦੇਖੋ ਬਿਲਕੁਲ ਬਿਲਕੁਲ ਵੀ ਨਹੀਂ ਵਿੱਚ, ਔਰ ਅਸੀਂ ਇੱਕ ਬੂੰਦ ਵੀ ਪਾਣੀ ਦੀ ਨਹੀਂ ਪਾਈ। ਔਰ ਆਲੂ ਬਿਲਕੁਲ ਦੇਖੋ ਗਲ ਗਏ ਨੇ। ਇਹ ਦੇਖੋ ਜੀ, ਆਲੂ ਬਿਲਕੁਲ ਮੈਸ਼ ਹੋ ਗਏ ਨੇ। ਔਰ ਮਟਰ ਤੇ ਤੁਹਾਨੂੰ ਪਤਾ ਗਾਜਰਾਂ ਫਟਾਫਟ ਗਲ ਜਾਂਦੀਆਂ ਹੁੰਦੀਆਂ ਨੇ। ਹੁਣ ਅਸੀਂ ਪਾਵਾਂਗੇ ਹਰਾ ਹਰਾ ਧਨੀਆ ਔਰ ਦੇਖੋ ਕਿੰਨਾ ਵਧੀਆ ਬਣਿਆ ਬਿਨਾਂ ਤੜਕੇ ਤੋਂ ਸਬਜ਼ੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਬਿਨਾਂ ਤੜਕੇ ਤੋਂ ਸਬਜ਼ੀ ਕਿੰਨੀ ਵਧੀਆ ਬਣੀ ਹੈ ਔਰ ਇਹਨੂੰ ਤੜਕਾ ਲਾਉਣ ਦੀ ਵੀ ਲੋੜ ਨਹੀਂ ਪਈ। ਹੁਣ ਅਸੀਂ ਪਾਵਾਂਗੇ ਹਰਾ ਧਨੀਆ ਔਰ ਮੈਂ ਤੁਹਾਨੂੰ ਪਲੇਟ 'ਚ ਕੱਢ ਕੇ ਦਿਖਾਉਂਦੀ ਹਾਂ ਕਿ ਸਬਜ਼ੀ ਕਿੰਨੀ ਵਧੀਆ ਬਣੀ ਹੈ। ਔਰ ਇੱਕ ਵਾਰੀ ਮੇਰੀ ਰੈਸਪੀ ਨੂੰ ਜ਼ਰੂਰ ਟਰਾਈ ਕਰਨਾ। ਹੈਲਦੀ ਰੈਸਪੀ ਹੈ ਔਰ ਟੇਸਟੀ ਰੈਸਪੀ, ਬੱਚਿਆਂ ਨੂੰ ਬਹੁਤ ਪਸੰਦ ਆਏਗੀ। ਚਾਹੇ ਇਹਦੇ ਨਾਲ ਪੂੜੀ ਬਣਾ ਦਿਓ, ਪਰੌਂਠੀ ਬਣਾ ਕੇ ਦਿਓ, ਚਾਹੇ ਫੁਲਕਾ ਬਣਾ ਕੇ ਦਿਓ, ਬਹੁਤ ਹੀ ਸਵਾਦ ਲੱਗੇਗੀ। ਮੈਂ ਤੁਹਾਨੂੰ ਪਲੇਟ 'ਚ ਕੱਢ ਕੇ ਦਿਖਾਉਂਦੀ ਹਾਂ ਸਬਜ਼ੀ। ਹਾਂਜੀ, ਸਬਜ਼ੀ ਦੇਖੋ ਜੀ ਕਿੰਨੀ ਵਧੀਆ ਬਣੀ ਹੈ ਔਰ ਹੈਲਦੀ ਬਣੀ ਹੈ ਔਰ ਕਲਰ ਦੇਖੋ ਕਿੰਨਾ ਵਧੀਆ ਸਬਜ਼ੀ ਦਾ ਆਇਆ। ਦੇਖੋ ਜੀ, ਕਿੰਨਾ ਮਜ਼ੇ ਵਾਲਾ ਸਬਜ਼ੀ ਦਾ ਕਲਰ ਹੈ ਔਰ ਇੰਨੀ ਸੋਹਣੀ ਭੁੱਜ ਵੀ ਗਈ ਹੈ ਸਬਜ਼ੀ। ਇਸ ਤਰ੍ਹਾਂ ਦੀ ਸਬਜ਼ੀ ਇੱਕ ਵਾਰੀ ਬਣਾ ਕੇ ਜ਼ਰੂਰ ਦੇਖਣਾ ਮੇਰੀ ਰੈਸਿਪੀ ਦੇ ਮੁਤਾਬਿਕ ਔਰ ਜੇ ਪਸੰਦ ਆਈ ਤਾਂ ਕਮੈਂਟ ਜ਼ਰੂਰ ਲਿਖਣਾ, ਅੱਛੇ ਅੱਛੇ ਕਮੈਂਟ ਲਿਖ ਕੇ ਦੇਣਾ ਤਾਂ ਕਿ ਮੇਰਾ ਹੌਸਲਾ ਵਧੇ ਤੇ ਮੈਂ ਤੁਹਾਨੂੰ ਇਸ ਤਰ੍ਹਾਂ ਹੀ ਰੈਸਪੀਆਂ ਪਾਉਂਦੀ ਰਵਾਂ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।